ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਗੁਰਦੀਪ ਸਿੰਘ ਆ ਜੀ।
ਪਿੰਡ?
ਪਿੰਡ ਚਹਾਨਕੇ ਕਲਾਂ, ਜ਼ਿਲ੍ਹਾ ਬਰਨਾਲਾ ਜੀ।
ਨੰਬਰ?
81461 ਜੀ 99180।
ਠੀਕ ਹੈ ਜੀ। ਤੇ ਆਪਣੇ ਕੋਲ ਕਿੰਨੇ ਮੱਝਾਂ ਵਿਕਾਊ ਵੀਰੇ ਆਪਣੇ?
ਆਪਣੇ ਕੋਲੇ ਚਾਰ ਨਗ ਵਿਕਾਊ ਆ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ, ਆ ਪਹਿਲੀ ਗਾਂ ਦਾ ਮੱਝ ਦਾ ਦੱਸੋ ਜੀ ਜਾਣਕਾਰੀ।
ਇਹ ਮੱਝ ਨੀਲੀ ਰਾਵੀ ਆ ਜੀ।
ਠੀਕ ਹੈ ਜੀ।
ਅੱਜ ਹੀ ਸੂਈ ਆ।
ਠੀਕ ਹੈ ਜੀ।
ਜੇਰ ਹਜੇ ਪੈਣੀ ਆ ਇਹਦੀ।
ਠੀਕ ਹੈ ਜੀ।
ਮਗਰ ਨੀਲੀ ਰਾਵੀ ਹੋਈ ਕੱਟੀ ਆ ਇਹਦੇ।
ਹਾਂਜੀ, ਦੇਖੋ ਬਹੁਤ ਸੋਹਣੀ ਕੱਟੀ ਹੈ ਜੀ, ਪਿਆਰੀ।
ਹਾਂਜੀ ਹਾਂਜੀ।
ਠੀਕ ਹੈ ਜੀ। ਨਾਲੇ ਬਾਈ ਜੇਰ ਪਈ ਜਾਂਦੀ ਆ।
ਤੇ ਤੀਜਾ ਸੂਆ, ਹਾਂ ਜੇਰ ਪੈਣੀ ਆ ਜੀ ਹਜੇ।
ਠੀਕ ਹੈ ਜੀ, ਠੀਕ ਹੈ।
ਕੱਟੀ ਚੰਗਾਤੀ ਜੀ।
ਹਾਂਜੀ,
ਓਕੇ ਆ ਜੀ ਸਾਰੀ ਰਿਪੋਰਟ ਇਹਦੀ।
ਠੀਕ ਹੈ ਜੀ।
ਹਾਂਜੀ।
ਥਣ ਬਹੁਤ ਘੈਂਟ ਲੱਗਾ ਜੀ, ਦੇਖ ਸਕਦੇ ਹੋ ਲੰਮਾ ਲੰਮਾ ਤੇ ਦੇਖ ਸਕਦੇ ਹੋ। ਇਹਦਾ ਰੇਟ ਦੱਸ ਦਿਓ ਭਰਾ।
ਇਹਦਾ ਰੇਟ ਇਹ 1.35 ਦੀ ਦੇ ਦਿਆਂਗੇ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਦੁੱਧ ਕਿੰਨਾ ਕੁ ਦੇ ਦੂ ਤੁਹਾਡੇ ਹਿਸਾਬ ਨਾਲ ਜੀ?
ਦੁੱਧ ਇਹ 15-16 ਕਿਲੋ ਪਾਉਣਾ ਚਾਹੀਦਾ ਜੀ, ਐਵੇਂ 20 ਪੂਰੀਆਂ ਦਾ ਝੂਠ ਗੱਲਾਂ ਹੀ ਹੁੰਦੀਆਂ ਨੇ।
ਸਹੀ ਗੱਲ ਹੈ, ਸੱਚੀ ਗੱਲ ਦੱਸੀ ਤਾਂ ਠੀਕ ਹੈ ਜੀ।
ਸੱਚੀ ਗੱਲ 15 14 15 16 ਪਾ ਦੇ, 15 ਪਾ ਦੇ, ਸੇਵਾ ਦਾਗਾ।
ਠੀਕ ਹੈ ਜੀ। ਮਾਣ ਤਾਣ ਹੋ ਜੂਗਾ ਜੀ?
ਹਾਂ, ਮਾਣ ਤਾਣ ਕਰ ਦਿਆਂਗੇ ਇਹ ਬੰਦਾ ਚੱਲ ਕੇ ਆਊਗਾ।
ਠੀਕ ਹੈ ਜੀ।
ਤੇ ਹੁਣ ਤਾਂ ਸੂਆ ਮੰਨਿਆ ਕਰਕੇ ਲੱਗਦੀ ਹੈ ਜੀ।
ਹਾਂਜੀ ਹਾਂਜੀ, ਪੱਠੇ ਪੁੱਠੇ ਖਾਦੇ ਨਹੀਂ ਹਾਲੇ, ਜੇਰ ਤੁਹਾਡੇ ਸਾਹਮਣੇ ਆ।
ਹਾਂ, ਪੱਠੇ ਖਾਦੇ ਨਹੀਂ ਜੀ ਹਜੇ।
ਬੜੀ ਪੂਛ ਚੱਕ ਕੇ ਦਿਖਾ ਦਿਓ ਜੇਰ, ਆਪਾਂ ਦਿਖਾਈ ਜਾਂਦੇ ਹਾਲੇ ਪਈ ਰਹੀ ਆ।
ਜੇਰ, ਹਾਂ ਜੀ।
ਆਹ ਦੇਖ ਸਕਦੇ ਭਰਾ, ਹਾਲੇ ਪਈ ਰਹੀ ਆ ਥੋੜੀ ਆਹ ਦੇਖ ਸਕਦੇ ਹੋ, ਲੜ ਮੁੜਿਆ ਵਾ ਉਧਰ ਨੂੰ, ਦੇਖ ਸਕਦੇ ਹੋ। ਬਸ ਬਸ ਕੋਈ ਗੱਲ ਨਹੀਂ। ਆਹ ਦੇਖ ਸਕਦੇ ਹੋ ਭਰਾ, ਹਾਲੇ ਪੈ ਰਹੀ ਹੈ ਜੇਰ, ਤਾਜੀ ਸੂਈ ਵੀ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਮੱਝ ਬਹੁਤ ਸੋਹਣੀ ਤੇ ਸੁਨੱਖੀ ਆ। ਠੀਕ ਹੈ ਜੀ।
ਹਾਂ, ਉਹ ਇਧਰ
ਹਾਂਜੀ, ਠੀਕ ਹੈ ਜੀ।
ਇੱਕ ਆਹ ਮੱਝ ਆ ਜੀ। ਹਾਂਜੀ।
ਕਿੰਨੇ ਦਿਨ ਲਊਗੀ ਵੀਰੇ?
ਇਹ ਮੱਝ ਦਾ ਬਸ ਚਾਰ ਕੁ ਦਿਨ ਹੀ ਰਹਿ ਗਏ ਜੀ।
ਠੀਕ ਹੈ ਜੀ।
ਹਾਂ,
ਫੇਸ ਕੁਆਲਿਟੀ ਦੇਖ ਸਕਦੇ ਭਰਾ, ਸਿੰਗ ਸੁੰਗ ਦਿਖਾ ਦਿਓ ਮਾੜਾ ਇੱਧਰ ਨੂੰ।
ਮੱਝ ਲਓ ਜੀ, ਸਿੰਗ ਸੁੰਗ ਸਾਰਾ ਕੁਝ। ਇੱਧਰ ਹੋ ਜਾ।
ਆਹ ਦੇਖ ਸਕਦੇ ਭਰਾ। ਠੀਕ ਹੈ ਜੀ। ਕੀ ਰੇਟ ਆ ਜੀ ਇਹਦਾ?
ਇਹ ਦੇ ਦਿਆਂਗੇ ਜੀ 1,15,000 ਦੀ।
ਠੀਕ ਹੈ ਜੀ।
ਹਾਂਜੀ। ਇਹ 16 ਲੀਟਰ ਦੀ ਗਾਰੰਟੀ ਤੇ ਦੇਵਾਂਗੇ ਜੀ।
ਲਓ ਭਰਾ। ਅੱਛਾ ਜੀ।
ਜੇ ਕੋਈ ਐਂ ਲੈ ਕੇ ਜਾਊ 16 ਦੀ ਗਾਰੰਟੀ ਦੇ ਦਾਂਗੇ, ਘਰੇ ਚਵਾ ਕੇ ਵੱਧ ਵੀ ਦੇ ਦਾਂਗੇ ਇਹਦਾ ਆਪਾਂ।
ਠੀਕ ਹੈ। ਲਓ ਭਰਾ, ਸਿੰਗਲ ਲੇਵਾ ਲੂਵਾ ਬਹੁਤ ਸੁੱਕਣਾ।
ਹਾਂਜੀ, ਆਹ ਦੇਖੋ ਜੀ ਇੱਧਰ ਲਾ ਕੇ, ਇਹਦਾ ਬੰਦ ਸਾਂਭਣ ਦਾ ਤੋੜਾ ਰਹੇਗਾ ਥੋੜਾ ਜੀ।
ਬਾਈ ਨੇ ਰੇਟ। ਠੀਕ ਹੈ ਜੀ। ਬਾਈ ਨੇ।
ਹਾਂ, ਇਹਦਾ ਰਿਕਾਰਡ ਬੜਾ ਤਕੜਾ ਜੀ ਇਹਦਾ ਸਾਰੀਆਂ ਨੂੰ।
ਠੀਕ ਹੈ ਜੀ ਬਾਈ।
ਇਹ
ਠੀਕ ਹੈ ਜੀ। ਰੇਟ ਬਹੁਤ ਜਾਇਜ਼ ਦੱਸਿਆ ਭਰਾ, ਮੈਂ ਤਾਂ ਇੰਨੇ ਟਾਈਮ ਵੀਡੀਓ ਬਣਾਉਂਦਾ ਰਿਹਾ ਪਰ ਕਿਸੇ ਨੇ ਰੇਟ ਸਹੀ ਦੱਸੇ ਨਹੀਂ। ਸਹੀ ਗੱਲ ਆ। ਠੀਕ ਆ ਭਰਾ। ਹਾਂਜੀ, ਅਗਲੀ।
ਇੱਕ ਆਹ ਮੱਝ ਆ ਜੀ ਆਪਣੇ ਕੋਲੇ।
ਠੀਕ ਹੈ ਜੀ।
ਮੱਝਾਂ ਸਾਰੀਆਂ ਵਧੀਆ ਹੋਣਗੀਆਂ, ਇਹ ਨਹੀਂ ਕੋਈ ਦੁੱਧ 14-15 ਤੋਂ ਘੱਟ ਕੋਈ ਵੀ ਨਹੀਂ ਦਿੰਦੀ ਜੀ।
ਸਹੀ ਗੱਲ ਆ, ਸਿੰਗਾਂ ਨੇ ਕਿਹੜਾ ਦੁੱਧ ਦੇਣਾ ਜੀ, ਇਹ ਗੱਲ ਹੈਗੀ ਆ ਜੀ।
ਹਾਂਜੀ, ਇਹਦਾ ਤਾਂ ਜਾਤ ਨੇ ਦੇਣਾ ਜੀ ਦੁੱਧ, ਤਾਂ ਜਾਤ ਨੇ ਦੁੱਧ ਦੇਣਾ।
ਸਭ ਸਿੰਘ ਵੱਡੇ ਹੈ ਜੀ। ਹਾਂ, ਸਹੀ ਗੱਲ ਹੈ।
ਆਹ ਦੇਖੋ ਤੁਸੀਂ ਵੀਡੀਓ ਬਣਾਇਆ, ਦੇਖੋ ਜੀ, ਐ ਥੋੜਾ ਜਿੱਥੇ ਜਿੱਥੇ ਮਾਰੋਗੇ ਐ ਹੋਊਗਾ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ। ਠੀਕ ਹੈ ਜੀ।
ਹਾਂਜੀ।
ਇਹ ਕਿੰਨਾ ਕੁ ਦਿਨ ਰਹਿੰਦਾ ਜੀ?
ਇਹਦੇ ਹਜੇ ਮੰਨ ਕੇ ਚਲੋ ਵੀ ਹਜੇ 10 ਦਿਨ ਲੈ ਜੂਏ, ਇਹਦਾ ਲੈ ਜੂ 10 ਦਿਨ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਇਹਦਾ ਕੀ ਰੇਟ ਆ ਭਰਾ?
ਇਹ ਦੇ ਦਿਆਂਗੇ ਜੀ 1.30 ਦੀ ਦੇ ਦਿਆਂਗੇ ਜੀ।
ਠੀਕ ਹੈ ਜੀ।
ਹਾਂਜੀ। ਇਹ ਥੋੜੀ ਜਿਹੀ ਕੱਚੀ ਆ ਹਜੇ, ਹਜੇ ਉਹ ਚ ਆਉਂਦੀ ਨਹੀਂ ਥੋੜੀ ਜੀ।
ਦੇਖ ਸਕਦੇ ਭਰਾ। ਠੀਕ ਹੈ ਜੀ। ਇੱਕ ਨਾ ਸ਼ਾਮ ਦਾ, ਠੀਕ ਹੈ ਜੀ, ਇੱਕ ਸ਼ਾਮ ਦਾ ਟਾਈਮ ਹੋ ਗਿਆ ਭਰਾ, ਤਾਂ ਕਰਕੇ ਥੋੜ੍ਹਾ ਹਨੇਰਾ ਤੇ ਫੋਟੋ ਦਿਖਾ।
ਹਾਂ, ਸ਼ਾਮ ਦਾ ਟਾਈਮ ਆ, ਦੀਨਾ ਘੱਟ ਆ ਥੋੜਾ ਜਿਹਾ।
ਠੀਕ ਹੈ ਜੀ। ਤੇ ਬਾਕੀ ਬਾਈ ਜੀ ਵੀਡੀਓ ਭੇਜ ਦੋਗੇ ਤੁਸੀਂ?
ਹਾਂ ਹਾਂਜੀ
ਜੇ ਕਿਸੇ ਦੇ ਫਿੱਟ ਆ ਗਈ ਵੀਡੀਓ ਭੇਜ ਦੋਗੇ ਤੁਸੀਂ ਆਪਦੇ ਫੋਨ ਤੋਂ ਬਣਾ ਕੇ?
ਹਾਂਜੀ ਹਾਂਜੀ।
ਠੀਕ ਹੈ ਜੀ।
ਦੁਬਾਰੇ ਵੀਡੀਓ ਕਾਲ ਕਰ ਲਿਆ ਅਗਲਾ ਜੀ, ਵੀਡੀਓ ਕਾਲ ਤੇ ਕਰ ਲਏ, ਆਈ ਜਾਵੇ, ਐਨ ਗਾਰੰਟੀ ਤੇ ਦੇਵਾਂਗੇ।
ਵੀਡੀਓ ਕਾਲ ਕਰ ਲਈ ਤਾਂ ਵੀ ਦਿਖਾ ਦੋਗੇ? ਬਸ ਠੀਕ ਹੈ ਜੀ।
ਕਿਸੇ ਮੱਝ 'ਚ ਭੋਰਾ ਨੁਕਸ ਹੋਇਆ ਅਗਲਾ ਵਾਪਸ ਭੇਜ ਦੇ ਦੁਬਾਰੇ ਜੀ, ਆਉਣ ਜਾਣ ਦਾ ਕਿਰਾਇਆ ਆਪਣਾ ਹੋਊ।
ਠੀਕ ਹੈ ਜੀ। ਠੀਕ ਹੈ ਜੀ। ਠੀਕ।
ਹਾਂਜੀ ਵੀਰ ਜੀ, ਇਹ ਦੱਸੋ ਜੀ।
ਇੱਕ ਆ ਮੱਝ ਆ ਜੀ।
ਠੀਕ ਹੈ ਜੀ।
ਦੇਖੋ ਜੀ ਮੱਝ ਦੀ ਇਹਦੀ ਕੁਆਲਿਟੀ।
ਠੀਕ ਹੈ ਜੀ।
ਹਾਂਜੀ।
ਦੇਖ ਸਕਦੇ ਭਰਾ।
ਇਹ 12 13 ਦਿਨ, 12 ਦਿਨ ਤਾਂ ਪਈ ਆ ਜੀ ਇਹ, ਹੋ ਸਕਦਾ 15 ਦਿਨ ਹੀ ਲੈ ਜੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ। ਇਹ ਦੁੱਧ ਦੱਧ ਬਹੁਤ ਵਧੀਆ, ਇਹਦਾ ਬਹੁਤ ਸੋਹਣਾ ਦੁੱਧ ਦਿੱਤਾ ਵਾ ਜੀ।
ਇਹਦਾ ਕੀ ਰੇਟ? ਠੀਕ ਹੈ, ਕੀ ਰੇਟ ਆ ਭਰਾ ਇਹਦਾ?
ਹਾਂ, ਇਹ ਚੋਈ ਵੀ ਆ ਮੱਝ।
ਅੱਛਾ ਜੀ।
ਇਹ ਦੁੱਧ ਮਤਲਬ 16 ਕੁ ਲੀਟਰ ਆਮ ਹੀ ਦੇ ਦਿੰਦੇ ਆ ਜੀ ਇਹ ਬਸ।
ਠੀਕ ਹੈ ਜੀ, ਠੀਕ।
ਉਦੋਂ ਵੱਧ ਤਾਂ ਬਸ ਤੁਹਾਨੂੰ ਪਤਾ ਹੀ ਆ ਵੀ ਝੂਠ ਹੁੰਦਾ ਵੀ ਇੰਨਾ ਦੁੱਧ ਦੇ ਦਿੰਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਦੇਖੋ ਸਜਾਵਟ ਦੇਖੋ ਜੀ ਕਿੰਨੀ ਸੋਹਣੀ ਆ ਮਗਰੋਂ।
ਠੀਕ ਹੈ ਜੀ। ਠੀਕ ਹੈ, ਇਹ ਰੇਟ ਦੱਸੋ ਜੀ ਇਹਦਾ।
ਇਹ ਰੇਟ 1.35 ਦੇ ਦਿਆਂਗੇ ਜੀ।
ਠੀਕ ਹੈ ਜੀ। ਲਓ ਭਰਾ, 1,35,000।
ਹਾਂਜੀ। ਇਹ ਹਜੇ ਕੱਚੀ ਆ ਜੀ ਬਸ, ਜਿੰਨੇ ਦਿਨ ਹੈਗੀ ਆ।
ਠੀਕ ਹੈ ਜੀ। ਬਾਈ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਅਪਲੋਡ ਕਰਨਾ। ਹੋਰ ਤਾਂ ਨਹੀਂ ਬਾਈ ਆਪਾਂ ਮੱਝ ਕੱਟੀ ਕੋਈ ਹੋਰ ਮੱਝ ਦੇਖ ਸਕਦੇ ਭਰਾ।
ਨਹੀਂ ਨਹੀਂ, ਬਸ ਇਹੀ ਹੈ ਜੀ। ਨਹੀਂ, ਕੱਟੀਆਂ ਤਾਂ ਫਿਰ ਤੁਹਾਨੂੰ ਪਤਾ ਦੇਖੋ ਜੀ, ਮੱਝਾਂ ਤਾਂ ਬਥੇਰੀਆਂ ਚੰਗੀਆਂ ਨੇ, ਪਰ ਆਪਾਂ ਉਧਰ ਤਾਂ ਵੀਡੀਓ ਮਰਵਾਈ ਨਹੀਂ ਆ, ਵੇਚਣੀਆਂ ਨਹੀਂ।
ਹਾਂਜੀ ਹਾਂਜੀ, ਵੇਚਣੇ ਨਹੀਂ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ ਨਾ ਬਾਈ।
ਹਾਂ, ਇੱਕ ਬਾਈ, ਹਾਂ, ਜੇ ਕੋਈ ਤੋਕੜ ਲੈਣੀ ਚਾਹੁੰਦਾ, ਜੇ ਕੋਈ ਪਾਲ ਲੂ ਸਾਂਭ ਲੂ।
ਹਾਂਜੀ ਹਾਂਜੀ ਹਾਂਜੀ, ਤੋਕੜ ਵਾਲੇ ਵੀ ਹੈਗੇ ਜੀ। ਹਾਂਜੀ ਹਾਂਜੀ ਹਾਂਜੀ, ਵਾਧੂ।
ਹਾਂ, ਹੈਗੇ ਆ। ਹਾਂ, ਇਹ ਮਤਲਬ ਇੱਕ ਡੰਗ ਮਿਲਦੀ ਆ, ਸਵੇਰੇ ਮਿਲੂ ਜੀ ਇਹ।
ਹਾਂਜੀ ਹਾਂਜੀ।
ਬਹੁਤ ਚੰਗੀ ਝੋਟੀ ਆ ਇਹ, ਘਰ ਦੀ ਹੋਈ ਝੋਟੀ ਆ ਸਾਡੇ, ਬਸ ਇਹ ਰਹੀ ਨਹੀਂ, ਮੰਨ ਲਓ ਕੋਈ ਗੱਲ ਕਰਕੇ ਲਾ ਲਓ।
ਠੀਕ ਹੈ ਜੀ, ਠੀਕ ਹੈ ਜੀ,
ਇਹਦਾ ਦੁੱਧ ਦਿੱਤਾ ਬਸ 15 ਲੀਟਰ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂ, ਪੂਰਾ ਵਧੀਆ। ਹੁਣੇ 5 ਕਿਲੋ ਦਿੰਦੀ ਹੈ, 6 ਕਿਲੋ ਇੱਕ ਟਾਈਮ ਜੀ, ਤੜਕੋਂ ਮਿਲੂ।
ਠੀਕ ਹੈ ਜੀ, ਠੀਕ ਹੈ ਜੀ।
ਤੜਕੋਂ ਦੇਖੋ ਤੁਸੀਂ ਇਹਨੂੰ ਕੀ ਬਣਨਾ ਨੇ, ਬਹੁਤ ਸੋਹਣੀ ਆ ਜੀ ਇਹ।
ਹਾਂਜੀ ਹਾਂਜੀ, ਠੀਕ ਹੈ ਜੀ।
ਦੇਖੋ,
ਇਹਦਾ ਕੀ ਰੇਟ ਹੈ ਜੀ?
ਇਹ ਬਸ ਜਾਇਜ਼ ਹੀ ਦੇ ਦਿਆਂਗੇ ਜੀ, ਇਹ 65,000 ਦੀ ਦੇ ਦਿਆਂਗੇ ਜੀ ਹੁਣ।
ਕਿੰਨੇ ਦੀ? ਲਓ ਭਰਾ, ਚੱਕੋ ਜੀ।
ਹਾਂਜੀ,
ਠੀਕ ਹੈ ਜੀ,
ਜੇ ਮਤਲਬ ਤਿਆਰ ਕਰਕੇ ਵੇਚਣੀ ਹੋ ਵਾਪਸ ਫੇਰ ਵੀ ਲੈ ਲਾਂਗੇ, ਚਾਹੇ ਹੁਣੀ ਰੇਟ ਕਰ ਜੇ ਆਪਣੇ ਨਾਲ ਲੈ ਲਾਂਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ। ਲਓ ਭਰਾ, ਸਾਰੀਆਂ ਮੱਝਾਂ ਬਾਈ ਕੋਲ ਵਿਕਾਊ ਆ। ਠੀਕ ਹੈ ਜੀ, ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.